ਮੁਲਾਜ਼ਮ ਅਤੇ ਪੈਨਸ਼ਨਰਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮ ਤੋਂ ਬਾਅਦ ਪੰਜਾਬ ਦੇ ਵਿੱਤ ਵਿਭਾਗ ਦੇ ਵੱਲੋਂ ਪੰਜਾਬ ਦੇ ਸਮੂਹ ਜ਼ਿਲ੍ਹਾ ਖਜ਼ਾਨਾ ਅਫਸਰਾਂ ਨੂੰ 23 ਅਗਸਤ 2025 ਨੂੰ ਪੱਤਰ ਜਾਰੀ ਕੀਤੇ ਗਏ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਇਹੀ ਦੇਖਾਂਗੇ ਕਿ ਪਟੀਸ਼ਨਰਸ ਦੇ ਹੱਕ ਦੇ ਵਿੱਚ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਕੀ ਫੈਸਲਾ ਦਿੱਤਾ ਗਿਆ। ਤਾਂ ਤੁਹਾਨੂੰ ਅਸੀਂ ਅੱਜ ਦੀ ਜਾਣਕਾਰੀ ਦਵਾਂਗੇ। ਜ਼ਿਆਦਾ ਦੇਰੀ ਨਾ ਕਰਦੇ ਹੋਏ, ਪੰਜਾਬ ਸਰਕਾਰ ਵਿੱਤ ਵਿਭਾਗ ਦੇ ਵੱਲੋਂ ਸਮੂਹ ਜ਼ਿਲ੍ਹਾ ਖਜ਼ਾਨਾ ਅਫਸਰਾਂ ਨੂੰ ਪੱਤਰ ਜਾਰੀ ਕੀਤਾ ਗਿਆ ਹੈ, ਜੋ ਕਿ 23/10/2025 ਨੂੰ ਵਿੱਤ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਜੇਕਰ ਇਸ ਪੱਤਰ ਦਾ ਆਪਾਂ ਵਿਸ਼ਾ ਦੇਖੀਏ ਤਾਂ Civil Writ Petition number 15896 of 2025, Saurabh Sharma ਬਨਾਮ ਪੰਜਾਬ ਸਰਕਾਰ ਦੇ ਵਿੱਚ ਹੋਏ ਫੈਸਲੇ ਦੇ ਆਧਾਰ ਤੇ ਡਿਸਪੋਜ਼ ਆਫ ਹੋਏ ਤੇ ਹੋ ਰਹੇ ਕੋਰਟ ਦੇ ਕੇਸਾਂ ਦੇ ਵਿੱਚ ਮਾਨਯੋਗ ਕੋਰਟਾਂ ਦੇ ਹੁਕਮਾਂ ਨੂੰ ਲਾਗੂ ਕਰਨ ਸੰਬੰਧੀ। ਤਾਂ ਦੇਖਦੇ ਹਾਂ ਕਿ ਇਸ ਲੈਟਰ ਦੇ ਵਿੱਚ ਵਿੱਤ ਵਿਭਾਗ ਦੇ ਵੱਲੋਂ ਕੀ ਆਦੇਸ਼ ਦਿੱਤੇ ਗਏ ਹਨ। ਵਿੱਤ ਵਿਭਾਗ ਦੇ ਵੱਲੋਂ ਵਿੱਤ ਪਰਸੋਨਲ 1 ਸ਼ਾਖਾ ਦੇ 3/10/2025 ਦੇ ਲੈਟਰ ਦਾ ਹਵਾਲਾ ਦਿੰਦੇ ਹੋਏ, ਹਵਾਲਾ ਅਧੀਨ ਪੱਤਰ ਦੀ ਕਾਪੀ ਭੇਜਦੇ ਹੋਏ ਲਿਖਿਆ ਜਾਂਦਾ ਹੈ ਕਿ ਪੱਤਰ ਦੇ ਵਿੱਚ ਦਰਜ ਹਦਾਇਤਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ ਅਤੇ ਇਹਨਾਂ ਕੇਸਾਂ ਸੰਬੰਧੀ ਬਿੱਲ ਪਾਸ, ਜਿਹੜੇ ਕਿ ਬਿੱਲ ਪ੍ਰਾਪਤ ਕਰਦੇ ਸਮੇਂ ਡੀਡੀਓ ਤੋਂ ਪੱਤਰ ਨਾਲ ਨੱਥੀ ਜਿਹੜੇ ਅਧੀਨ ਦਰਸਾਏ ਸਰਟੀਫਿਕੇਟ ਦੀ ਤਰੀਕ ਸ਼ੁਦਾ ਕਾਪੀ ਪ੍ਰਾਪਤ ਜਿਹੜੀ ਹੈ ਜਾਵੇ। ਤਾਂ ਦੇਖਦੇ ਹਾਂ ਕਿ ਇਸ ਦੇ ਵਿੱਚ 3/10/2025 ਦਾ ਜੋ ਲੈਟਰ ਹੈ, ਉਸ ਦੇ ਵਿੱਚ ਸਰਕਾਰ ਦੇ ਵੱਲੋਂ ਕੀ ਆਦੇਸ਼ ਦਿੱਤੇ ਗਏ ਹਨ। ਸਰਕਾਰ ਵਿੱਤ ਵਿਭਾਗ ਦੇ ਜੋ 3 ਅਕਤੂਬਰ 2025 ਦਾ ਪੱਤਰ ਹੈ, ਉਸ ਦੇ ਵਿੱਚ ਜਿਹੜਾ ਕਿ ਅਕਤੂਬਰ ਵਿੱਚ ਲਿਖਿਆ ਗਿਆ ਹੈ ਕਿ ਅੱਗੇ ਆਪਾਂ ਦੇਖਦੇ ਹਾਂ ਕਿ ਇਸ ਵਿੱਚ ਸਰਕਾਰ ਦੇ ਵੱਲੋਂ ਕੀ ਆਦੇਸ਼ ਦਿੱਤੇ ਗਏ ਹਨ। ਜੇਕਰ ਇਸ ਪੱਤਰ ਨੂੰ ਦੇਖੀਏ ਤਾਂ ਉਪਰੋਕਤ ਵਿਸ਼ੇ ਸੰਬੰਧ ਦੇ ਵਿੱਚ ਇਹ ਲਿਖਣ ਦੀ ਹਦਾਇਤ ਹੋਈ ਹੈ, ਜਿੱਥੇ ਤੱਕ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ Civil Writ Petition number 15896 of 2023 ਦੇ ਵਿੱਚ ਮਿਤੀ 13/9/2024 ਨੂੰ ਜਿਹੜਾ ਕਿ ਦਿੱਤੇ ਫੈਸਲੇ ਅਤੇ ਉਸ ਦੇ ਆਧਾਰ ਤੇ ਡਿਸਪੋਜ਼ ਆਫ ਹੋਏ ਰਹੇ ਜਿਹੜੇ ਕੇਸਾਂ ਦੇ ਵਿੱਚ ਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਫੈਸਲਿਆਂ ਨੂੰ ਲਾਗੂ ਕਰਨ ਦਾ ਜਿਹੜਾ ਸਬੰਧ ਹੈ, ਕੋਰਟ ਕੇਸਾਂ ਦੇ ਵਿੱਚ ਸਮੂਹ ਪ੍ਰਬੰਧਕੀ ਵਿਭਾਗ ਆਪਣੇ ਵਿਭਾਗਾਂ ਦੇ ਵਿੱਚ ਦਾਇਰ ਸਿਵਲ ਰਿਟ ਪਟੀਸ਼ਨਰ ਦੇ ਪਟੀਸ਼ਨਰਸ ਨੂੰ ਉਹਨਾਂ ਦੀ ਨਿਯੁਕਤੀ ਦੇ ਸਮੇਂ ਉਹਨਾਂ ਦੇ ਵਿਭਾਗ ਸੇਵਾ ਨਿਯਮਾਂ ਦੇ ਵਿੱਚ ਦਰਜ ਸਕੇਲਾਂ ਦੇ ਅਨੁਸਾਰ ਤਨਖਾਹ ਫਿਕਸ ਕਰਨ ਸੰਬੰਧੀ ਜਿਹੜੀ ਕਿ ਅਗਲੇਰੀ ਕਾਰਵਾਈ ਕੀਤੀ ਜਾਵੇ। ਸਮੂਹ ਪ੍ਰਬੰਧਕੀ ਵਿਭਾਗਾਂ ਨੂੰ ਇਹ ਵੀ ਸਪਸ਼ਟ ਕੀਤਾ ਜਾਂਦਾ ਹੈ ਕਿ ਜਦੋਂ ਤੱਕ ਸਰਕਾਰ ਦੇ ਵੱਲੋਂ ਅਜਿਹੇ ਕਰਮਚਾਰੀਆਂ ਦੀ ਫਰਦਰ ਪੇ ਵੈਰੀਫਿਕੇਸ਼ਨ ਪੇ ਸਕੇਲ ਸੰਬੰਧੀ ਕੋਈ ਵੀ ਹਦਾਇਤ ਨੋਟੀਫਿਕੇਸ਼ਨ ਨਹੀਂ ਕੀਤੀ ਜਾਂਦੀ, ਉਦੋਂ ਤੱਕ ਅਜਿਹੇ ਕਰਮਚਾਰੀਆਂ ਨੂੰ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਵਿਭਾਗੀ ਸੇਵਾ ਨਿਯਮਾਂ ਦੇ ਵਿੱਚ ਦਰਜ ਪੇ ਸਕੇਲਾਂ ਦੇ ਵਿੱਚ ਹੀ ਬਣਦੀ ਜਿਹੜੀ ਤਨਖਾਹ ਦੇਣ ਦੇ ਲਈ ਲੋੜੀਂਦੀ ਕਾਰਵਾਈ ਕੀਤੀ ਜਾਵੇ। ਇਹ ਹਦਾਇਤਾਂ ਸਮਰੱਥ ਅਥਾਰਟੀ ਦੀ ਪ੍ਰਧਾਨਗੀ ਉਪਰੰਤ ਜਾਰੀ ਕੀਤੀਆਂ ਜਾਂਦੀਆਂ ਹਨ। ਇਹਨਾਂ ਹਦਾਇਤਾਂ ਦੀ ਇਨਮਿਨ ਪਾਲਣਾ ਕਰਨੀ ਪ੍ਰਬੰਧਕੀ ਵਿਭਾਗਾਂ ਦੇ ਵੱਲੋਂ ਯਕੀਨੀ ਬਣਾਈ ਜਾਵੇ। ਤਾਂ ਹੁਣ ਆਪਾਂ ਦੇਖਾਂਗੇ ਕਿ ਮਾਨਯੋਗ ਕੋਰਟ ਦੇ ਵੱਲੋਂ ਫੈਸਲਾ ਜਿਹੜਾ ਦਿੱਤਾ ਗਿਆ ਹੈ। ਸਭ ਤੋਂ ਪਹਿਲਾਂ ਪੁਆਇੰਟ ਹੈ ਕਿ ਫੈਸਲੇ ਦਾ ਕਾਰਨ, ਅਦਾਲਤ ਨੇ ਪਟੀਸ਼ਨਰਸ ਦੇ ਹੱਕ ਦੇ ਵਿੱਚ ਫੈਸਲਾ ਸੁਣਾਉਂਦਿਆਂ ਪਟੀਸ਼ਨਰਸ ਨੂੰ ਮਨਜ਼ੂਰ ਕਰ ਲਿਆ ਹੈ। ਅਦਾਲਤ ਨੇ ਦੇਖਿਆ ਕਿ ਪਟੀਸ਼ਨਰ ਦੀ ਤਨਖਾਹ 2016 ਦੇ ਕਾਨੂੰਨੀ ਨਿਯਮਾਂ ਦੇ ਅਨੁਸਾਰ ਤੈਅ ਨਹੀਂ ਕੀਤੀ ਗਈ। ਇਸ ਦੀ ਬਜਾਏ ਉਹਨਾਂ ਤੇ ਜਿਹੜਾ 17/7/2020 ਦੀਆਂ ਹਦਾਇਤਾਂ ਲਾਗੂ ਕੀਤੀਆਂ ਗਈਆਂ। ਅਦਾਲਤ ਨੇ ਇਸ ਨੂੰ ਜਿਹੜਾ ਕਿ ਪਿਕ ਐਂਡ ਚੂਜ਼ ਦਾ ਮਾਮਲਾ ਜਿਹੜਾ ਮੰਨਿਆ, ਕਿਉਂਕਿ ਕੁਝ ਹੋਰ ਕਰਮਚਾਰੀਆਂ ਨੂੰ 2016 ਦੇ ਜਿਹੜੇ ਨਿਯਮਾਂ ਦਾ ਲਾਭ ਦਿੱਤਾ ਗਿਆ ਸੀ, ਜਦੋਂ ਕਿ ਪਟੀਸ਼ਨਰਸ ਨੂੰ ਨਹੀਂ ਦਿੱਤਾ ਗਿਆ। ਅਦਾਲਤ ਨੇ ਸਪਸ਼ਟ ਕੀਤਾ ਕਿ ਜਦੋਂ ਤੱਕ 2016 ਦੇ ਕਾਨੂੰਨੀ ਨਿਯਮ ਲਾਗੂ ਹਨ ਅਤੇ ਉਹਨਾਂ ਦੇ ਵਿੱਚ ਸੋਧ ਨਹੀਂ ਕੀਤੀ ਗਈ, ਉਦੋਂ ਤੱਕ 2020 ਦੀਆਂ ਹਦਾਇਤਾਂ, ਜਦੋਂ ਕਿ ਨਿਯਮਾਂ ਦੇ ਉਲਟ ਹਨ, ਨੂੰ ਨਜ਼ਰ ਜਿਹੜਾ ਅੰਦਾਜ਼ ਕੀਤਾ ਜਾਣਾ ਚਾਹੀਦਾ ਹੈ। ਤਾਂ ਹੁਣ ਆਪਾਂ ਦੇਖਾਂਗੇ ਕਿ ਇਸ ਦੇ ਵਿੱਚ ਕੀ ਫੈਸਲਾ ਸੁਣਾਇਆ ਗਿਆ ਹੈ, ਤਾਂ ਅਦਾਲਤ ਨੇ ਹੁਕਮ ਕੀ ਹੋਏ ਨੇ। ਤਾਂ ਤਨਖਾਹ ਸਕੇਲ ਦੇ ਜਿਹੜੇ ਸੰਬੰਧੀ ਜੋ ਕਿ ਡਿਸਪੋਂਡੈਂਟ ਸਨ, ਜੋ ਕਿ ਸਰਕਾਰ ਦਾ ਪੱਖ ਰੱਖ ਰਹੇ ਵਕੀਲ ਸਨ, ਡਿਸਪੋਂਡੈਂਟ ਨੂੰ ਜਿਹੜਾ ਹੁਕਮ ਦਿੱਤਾ ਗਿਆ ਕਿ ਉਹ ਪਟੀਸ਼ਨਰਸ ਨੂੰ 2016 ਦੇ ਨਿਯਮਾਂ ਦੇ ਤਹਿਤ ਬਣਦਾ ਸਕੇਲ 27,467 ਪਲੱਸ 8600 ਗ੍ਰੇਡ ਪੇ ਉਹਨਾਂ ਦੀ ਸਿੱਧੀ ਨਿਯੁਕਤੀ ਦੀ ਜਿਹੜੀ ਮਿਤੀ ਤੋਂ ਦੇਣੇ। ਦੂਸਰਾ ਪੁਆਇੰਟ ਹੈ ਜੋ ਜਿਹੜੇ ਕਿ ਸਹਾਇਕ ਪ੍ਰੋਫੈਸਰਾਂ ਦੇ ਬਾਰੇ ਕਿਹਾ ਗਿਆ ਹੈ, ਇਹ ਜਿਹੜਾ ਫੈਸਲਾ ਉਹਨਾਂ ਸਹਾਇਕ ਪ੍ਰੋਫੈਸਰਾਂ ਤੇ ਵੀ ਲਾਗੂ ਹੁੰਦਾ ਹੈ ਜਿਨ੍ਹਾਂ ਨੂੰ 2016 ਦੇ ਨਿਯਮਾਂ ਦੇ ਅਨੁਸਾਰ 37,467 9900 ਗ੍ਰੇਡ ਪੇ ਤੇ ਮਿਲਣਾ ਚਾਹੀਦਾ ਹੈ। ਜੋ ਤੀਸਰਾ ਪੁਆਇੰਟ ਸੀਗਾ ਬਕਾਏ ਸੰਬੰਧੀ, ਜੋ ਹੈ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਕਿਹਾ ਗਿਆ, ਪਟੀਸ਼ਨਰਸ ਨੂੰ ਉਹਨਾਂ ਦੀ ਨਿਯੁਕਤੀ ਦੀ ਮਿਤੀ ਤੋਂ ਤਨਖਾਹ ਦਾ ਸਾਰਾ ਬਕਾਇਆ ਵੀ ਮਿਲੇਗਾ। ਚੌਥਾ ਪੁਆਇੰਟ ਹੈ ਕਿ ਉਹ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਸਮਾਂ ਬੰਨ੍ਹ ਦਿੱਤਾ ਗਿਆ ਹੈ, ਜਿਸ ਦੇ ਵਿੱਚ ਅਦਾਲਤ ਨੇ ਹੁਕਮ ਦਿੱਤੇ ਨੇ ਕਿ ਇਸ ਆਦੇਸ਼ ਦੀ ਕਾਪੀ ਮਿਲਣ ਤੋਂ 8 ਹਫ਼ਤਿਆਂ ਦੇ ਅੰਦਰ ਅੰਦਰ ਬਕਾਏ ਦੀ ਗਣਨਾ ਕਰਕੇ ਪਟੀਸ਼ਨਰਸ ਨੂੰ ਅਦਾ ਕਰ ਦਿੱਤੀ ਜਾਵੇ। ਇਸ ਤਰ੍ਹਾਂ ਦੇ ਹੁਕਮ ਜੋ ਕਿ ਪਟੀਸ਼ਨਰ ਦੀ ਬਹੁਤ ਹੀ ਵੱਡੀ ਜਿੱਤ ਹੈ। ਤਾਂ ਇਸ ਤਰ੍ਹਾਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਪਟੀਸ਼ਨਰਸ ਦੇ ਹੱਕ ਦੇ ਵਿੱਚ ਇਹ ਫੈਸਲਾ ਸੁਣਾਇਆ ਗਿਆ ਹੈ, ਜੋ ਕਿ ਵਿੱਤ ਵਿਭਾਗ ਦੇ ਵੱਲੋਂ 23/10/25 ਦੇ ਲੈਟਰ ਦੇ ਵਿੱਚ ਸਨਮੁਖ ਲਾਗੂ ਕਰਦਾ ਹੈ।
ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।